ਤੁਸੀਂ ਦੇਖ ਲਓ, ਸੱਤ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਜਾਂਦੇ ਐ, ਸਾਰੀਆਂ ਸੀਟਾਂ ਜਾਂ ਦਿੱਲੀ ਵਾਲੇ ਜਾਂ ਯੂਪੀ ਵਾਲੇ ਇਹਨਾਂ ਦੇ ਬੰਦਿਆਂ ਨੂੰ ਮਿਲੀਆਂ ਪੰਜਾਬ ਦੀ ਰਾਜ ਸਭਾ ਦੀਆਂ, ਜਾਂ ਇਹਨਾਂ ਨੇ ਵੇਚਤੀਆਂ। ਹੁਣੀ ਰਜਿੰਦਰ ਗੁਪਤਾ, ਜਿਹੜਾ ਸਭ ਤੋਂ ਅਮੀਰ ਆਦਮੀ ਪੰਜਾਬ ਦਾ ਹੈ, ਉਹਨੂੰ ਪਚੱਤਰ ਲੱਖ ਕਰੋੜ ਰੁਪਇਆ, ਪਚੱਤਰ ਕਰੋੜ ਰੁਪਇਆ ਦੇ ਕੇ ਉਹ ਤੋਂ ਲਿੱਤਾ ਤੇ ਉਹਨੂੰ ਐਮਪੀ ਬਣਾਇਆ ਹੈ। ਆ ਲਵਲੀ ਯੂਨੀਵਰਸਿਟੀ ਵਾਲੇ ਤੋਂ ਪੰਜਾਹ ਕਰੋੜ ਰੁਪਇਆ ਲੈ ਕੇ ਉਹਨੂੰ ਯੂਨੀਵਰਸਿਟੀ ਉਹਨੂੰ ਐਮਪੀ ਬਣਾਇਆ। ਆ ਤਾਂ ਹਾਲਾਤ ਹੈ। ਆਹੀ ਕਾਰਨ ਹੈ, ਜਦੋਂ ਪੰਜਾਬ ਵਿੱਚ ਹੜ੍ਹ ਆਏ, ਜਦੋਂ ਪੰਜਾਬ ਨਾਲ ਧੱਕਾ ਹੋਇਆ, ਕੋਈ ਨਹੀਂ ਬੋਲਦਾ ਉੱਥੇ ਬਹਿ ਕੇ। ਸਾਰੇ ਸੱਤ ਤੇ ਸੱਤ ਰਾਜ ਸਭਾ ਦੇ ਐਮਪੀ ਚੁੱਪ ਕਰਕੇ ਉੱਥੇ ਬੈਠੇ ਰਹਿੰਦੇ ਐ। ਅੱਜ ਮੁੱਖ ਮੰਤਰੀ Bhagwant ਮਾਨ ਨੂੰ ਤਾਂ ਸਮਝਦੇ ਹੀ ਨਹੀਂ। ਉੱਥੇ ਇਹਨਾਂ ਨੇ, Kejriwal ਨੇ ਆਪਣਾ ਇੱਕ ਬੰਦਾ ਲਿਆਂਦਾ ਜਿਹਦਾ ਨਾਂ ਵੈਭਵ ਹੈ। ਤੁਸੀਂ ਦੇਖ ਲਓ, ਉਹ ਚੀਫ ਮਿਨਿਸਟਰ ਦਾ ਦਫ਼ਤਰ ਉਹ ਚਲਾਉਂਦਾ ਹੈ। ਚੀਫ ਮਿਨਿਸਟਰ ਦੀ ਕੋਠੀ 'ਚ ਇਹਨਾਂ ਦਾ ਵੈਭਵ ਬਹਿੰਦਾ ਹੈ, ਵੈਭਵ ਕੁਮਾਰ। ਜਿਹੜਾ ਸਿਸੋਡੀਆ ਮਿਨਿਸਟਰ, ਜੈਨ ਮਿਨਿਸਟਰ ਹੈ, ਅੱਠ ਅੱਠ ਮਹਿਕਮੇ ਪੰਜਾਬ ਦੇ ਉਹਨਾਂ ਨੂੰ ਦਿੱਤੇ ਹੈ, ਉਹ ਫੈਸਲਾ ਕਰਦੇ ਹੈ। ਜਿਹੜੇ ਆਪਣੇ ਚੁਣੇ ਹੈ ਉਹਨਾਂ ਨੂੰ ਤਾਂ ਕੱਲਾ ਦਸਤਖਤ ਕਰਨ ਵਾਸਤੇ ਰੱਖਿਆ ਹੈ, ਫੈਸਲੇ ਕਰਨ ਵਾਸਤੇ ਨਹੀਂ। ਜਿਹੜਾ ਫਾਈਨੈਂਸ਼ੀਅਲ ਐਡਵਾਈਜ਼ਰ ਰੱਖਿਆ ਹੈ, ਕੋਈ ਅਰਵਿੰਦ ਮੋਦੀ ਹੈ, ਇੱਕ ਵਿਜੀਲੈਂਸ ਦੇ ਕੇਸਾਂ ਮਗਰ, ਲੋਕਾਂ ਦੇ ਮਗਰ ਇਹਨਾਂ ਨੇ ਇੱਕ ਮਹੇਸ਼ ਪੁਰੀ ਰਿਟਾਇਰਡ ਸੀਬੀਆਈ ਦਾ ਬੰਦਾ ਲਿਆਂਦਾ ਹੈ। ਰੇਰਾ ਦੇ ਚੇਅਰਮੈਨ, ਜਿੰਨੇ ਕਾਰਪੋਰੇਸ਼ਨਾਂ ਵੱਡੇ ਸਾਰਿਆਂ ਦੇ ਚੇਅਰਮੈਨ ਤੇ ਬੰਦੇ ਸਾਰੇ ਦਿੱਲੀ ਤੋਂ ਆ ਜਾਂ ਹਰਿਆਣੇ ਤੋਂ ਆ ਜਾਂ ਦੂਜੀ ਸੂਬਿਆਂ ਚੋਂ ਆ। ਆ ਪਿਛਲੇ ਆ ਚਾਰ ਸਾਲ ਟੱਪੇ ਆ, ਮੈਂ ਆਰਟੀਆਈ ਰਾਹੀਂ ਕਢਾਇਆ ਕਿੰਨੀਆਂ ਨੌਕਰੀਆਂ ਸਰਕਾਰੀ ਬਣੀਆਂ। ਤਕਰੀਬਨ ਤੀਹ ਹਜ਼ਾਰ ਨੌਕਰੀ ਸਰਕਾਰੀ ਪਿਛਲੇ ਚਾਰ ਸਾਲ ਚ ਮਿਲੀ ਹੈ। ਅੱਧੇ ਤੋਂ ਵੱਧ ਨੌਜਵਾਨ ਕੋਈ ਯੂਪੀ ਦਾ ਹੈ, ਕੋਈ ਬਿਹਾਰ ਦਾ ਹੈ, ਕੋਈ ਰਾਜਸਥਾਨ ਦਾ ਹੈ, ਕੋਈ ਹਰਿਆਣੇ ਦਾ ਹੈ। ਪੰਜਾਬ ਦੇ ਮੁੰਡਿਆਂ ਨੂੰ ਨਹੀਂ ਮਿਲੀਆਂ, ਕਿਉਂਕਿ ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਸਾਡੀ ਸਰਕਾਰ ਦੇ ਦੌਰਾਨ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਵਾਸਤੇ ਹੋਣਗੀਆਂ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਖੋਲ ਦਿੱਤਾ ਸਾਰਿਆਂ ਵਾਸਤੇ, ਕਿਉਂਕਿ ਆ ਚਾਹੁੰਦੇ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹਰਿਆਣੇ 'ਚ, ਰਾਜਸਥਾਨ 'ਚ, ਯੂਪੀ, ਦਿੱਲੀ ਤਗੜੇ ਕਰਨਾ ਹੈ। ਉੱਥੇ ਜਾ ਕੇ ਭਾਸ਼ਣ ਕਰਦੇ ਆ ਕਿ ਅਸੀਂ ਪੰਜਾਬ ਵਿੱਚ ਸਰਕਾਰੀ ਨੌਕਰੀ ਤੁਹਾਡੇ ਮੁੰਡਿਆਂ ਨੂੰ ਦੇਵਾਂਗੇ, ਤੇ ਉਹੀ ਉਹਨਾਂ ਨੇ ਕੀਤਾ। ਕੱਲਾ ਆ ਨਹੀਂ, ਤੁਸੀਂ ਦੇਖ ਲਓ ਅਜੇ ਚਾਰ ਸਾਲ ਟੱਪੇ ਐ, ਕਹਿੰਦੇ ਕੀ ਸੀ? ਇੱਕ ਚੀਜ਼ ਦੱਸ ਦਿਓ ਜੋ ਇਹਨੇ ਪੂਰੀ ਕੀਤੀ ਹੈ।
ਆ ਬੀਬੀਆਂ ਬੈਠੀਆਂ, ਹਜ਼ਾਰ ਰੁਪਇਆ ਦੇਵਾਂਗੇ, ਕਿੱਧਰ ਗਿਆ ਹਜ਼ਾਰ ਰੁਪਇਆ? ਪਤਾ ਨਹੀਂ ਕਿੰਨੀ ਪੈਨਸ਼ਨ ਕਰ ਦਾਂਗੇ, ਘਰ ਘਰ ਨੌਕਰੀ ਦੇ ਦਾਂਗੇ, ਨਸ਼ੇ ਮਿੰਟਾਂ 'ਚ ਖਤਮ ਕਰ ਦਾਂਗੇ। ਮੈਂ ਪੁਲਿਸ ਵਾਲਿਆਂ ਨੂੰ ਪੁੱਛ ਰਿਹਾ ਸੀ ਕਿ ਨਸ਼ਾ ਹੁਣ ਵੱਧ ਕਿਉਂ ਗਿਆ? ਮੈਨੂੰ ਕਹਿਣ ਲੱਗੇ, ਨਸ਼ਾ ਇਸ ਲਈ ਵਧਿਆ ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਤੇ ਲੀਡਰ ਹੈ, ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗ ਗਏ। ਕੋਈ ਪੰਜ ਲੱਖ ਲੈ ਰਿਹਾ, ਕੋਈ ਦਸ ਲੱਖ ਲੈ ਰਿਹਾ, ਕੋਈ ਪੰਦਰਾਂ ਲੱਖ। ਤੇ ਐਸਐਸਪੀਆਂ ਨੂੰ ਕਿਹਾ, ਡੀਐਸਪੀ ਨੂੰ ਕਿਹਾ, ਇਹਨਾਂ ਬੰਦਿਆਂ ਨੂੰ ਹੱਥ ਨਹੀਂ ਲਾਉਣਾ, ਖੁੱਲੀ ਛੁੱਟੀ ਦਿੱਤੀ ਹੈ। ਆਹ ਕਾਰਨ ਹੈ ਨਸ਼ਾ ਪੰਜਾਬ 'ਚ। ਐਜੇ ਲੋਕ ਜਿਨ੍ਹਾਂ ਦਾ ਕੋਈ ਦਰਦ ਨਹੀਂ ਪੰਜਾਬ ਪ੍ਰਤੀ, ਜਿਨ੍ਹਾਂ ਨੂੰ ਪਿਆਰ ਪੰਜਾਬ ਪ੍ਰਤੀ ਨਹੀਂ ਹੈ, ਉਹ ਤੁਹਾਡੀ ਤਕਲੀਫਾਂ ਹੱਲ ਕਰਨਗੇ? ਮੈਂ ਕਹਿ ਸਕਦਾ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕੋਈ ਆਈ ਹੈ, ਆ ਝਾੜੂ ਵਾਲੇ ਮਲੰਗਾਂ ਦੀ ਹੈ, ਜਿਨ੍ਹਾਂ ਨੇ ਗੰਦ ਪਾਤਾ ਪੰਜਾਬ ਵਿੱਚ।